ਆਈਲੈਟਸ ਵਾਲੀ ਨੂੰਹ ਬਹੁਤ ਹੀ ਸੋਹਣੀ ਕਹਾਣੀ ਹੈ, ਇਸ ਨੂੰ ਜ਼ਰੂਰ ਸੁਣਿਓ ਇੱਕ ਵਾਰ। ਪ੍ਰਾਈਵੇਟ ਹਸਪਤਾਲ ਦੀ ਐਮਰਜੈਂਸੀ ਵਾਰਡ ਦੇ ਬਾਹਰ ਜਗਤਾਰ ਸਿੰਘ ਤੇ ਉਸ ਦੀ ਘਰਵਾਲੀ ਚਰਨਜੀਤ ਕੌਰ ਬੈਠੇ ਸਨ। ਚਰਨਜੀਤ ਬਹੁਤ ਰੋ ਰਹੀ ਹੈ ਤੇ ਉਸ ਦਾ ਘਰਵਾਲਾ ਉਸ ਨੂੰ ਚੁੱਪ ਕਰਾ ਰਿਹਾ ਹੈ। ਇੰਨੇ ਨੂੰ ਅੰਦਰੋਂ ਡਾਕਟਰ ਬਾਹਰ ਆਉਂਦੇ ਹਨ ਤੇ ਜਗਤਾਰ ਸਿੰਘ ਭੱਜ ਕੇ ਡਾਕਟਰ ਕੋਲ ਜਾਂਦਾ ਹੈ ਤੇ ਪੁੱਛਦਾ ਹੈ, ਡਾਕਟਰ ਸਾਹਿਬ, ਕਿਵੇਂ ਹੈ ਮੇਰਾ ਪੁੱਤ, ਬਚ ਤਾਂ ਜਾਵੇਗਾ ਨਾ? ਦੇਖੋ ਜਗਤਾਰ ਸਿੰਘ ਜੀ, ਅਜੇ ਅਸੀਂ ਕੁਝ ਨਹੀਂ ਕਹਿ ਸਕਦੇ, ਬਹੱਤਰ ਘੰਟੇ ਵੇਟ ਕਰਾਂਗੇ ਫਿਰ ਹੀ ਕੁਝ ਦੱਸ ਸਕਦੇ ਹਾਂ। ਨਾਲ ਇੱਕ ਗੱਲ ਹੋਰ, ਇਹ ਪੁਲਿਸ ਕੇਸ ਬਣਦਾ ਹੈ, ਇਸ ਕਰਕੇ ਅਸੀਂ ਥਾਣੇ ਫੋਨ ਕਰ ਦਿੱਤਾ ਹੈ, ਥੋੜ੍ਹੀ ਦੇਰ ਤੱਕ ਪੁਲਿਸ ਆਉਂਦੀ ਹੀ ਹੋਵੇਗੀ, ਡਾਕਟਰ ਨੇ ਜਾਂਦੇ ਜਾਂਦੇ ਕਿਹਾ। ਥੋੜ੍ਹੀ ਦੇਰ ਬਾਅਦ ਪੁਲਿਸ ਆ ਜਾਂਦੀ ਹੈ। ਥਾਣੇਦਾਰ ਜਗਤਾਰ ਸਿੰਘ ਨੂੰ ਪੁੱਛਦਾ ਹੈ ਕਿ ਮਾਜਰਾ ਕੀ ਹੈ, ਮੁੰਡੇ ਨੇ ਦਵਾਈ ਕਿਉਂ ਪੀਤੀ ਏ? ਜਨਾਬ, ਮੇਰਾ ਕੱਲਾ ਕੱਲਾ ਪੁੱਤ ਏ, ਰੱਬ ਦਾ ਦਿੱਤਾ ਸਭ ਕੁਝ ਹੈ ਮੇਰੇ ਕੋਲ, ਪਰ ਫਿਰ ਵੀ ਮੁੰਡੇ ਨੇ ਜਿੱਦ ਕਰ ਲਈ ਕਿ ਮੈਂ ਬਾਹਰਲੇ ਮੁਲਕ ਹੀ ਜਾਣਾ ਏ। ਅਸੀਂ ਜਵਾਕ ਦੀ ਜਿੱਦ ਅੱਗੇ ਝੁਕ ਗਏ ਤੇ ਆਈਲੈਟਸ ਵਾਲੀ ਕੁੜੀ ਲੱਭ ਕੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਮੁੰਡੇ ਦਾ ਵਿਆਹ ਕਰ ਦਿੱਤਾ। ਪੱਚੀ ਤੀਹ ਲੱਖ ਲਗਾ ਕੇ ਅਸੀਂ ਵਹੁਟੀ ਨੂੰ ਕੈਨੇਡਾ ਭੇਜ ਦਿੱਤਾ। ਅੱਜ ਤਿੰਨ ਸਾਲ ਹੋ ਗਏ ਉਸ ਨੂੰ ਗਏ ਨੂੰ, ਪਰ ਅੱਜ ਤੱਕ ਉਸਨੇ ਸਾਡੇ ਮੁੰਡੇ ਨੂੰ ਉੱਥੇ ਨਹੀਂ ਬੁਲਾਇਆ। ਹੁਣ ਮੁੰਡੇ ਨੂੰ ਕਿੱਥੋਂ ਪਤਾ ਲੱਗਾ ਕਿ ਉਸ ਕੁੜੀ ਨੇ ਕੈਨੇਡਾ ਵਿੱਚ ਵਿਆਹ ਕਰਵਾਇਆ ਹੋਇਆ ਹੈ। ਬਸ ਇਸੇ ਕਰਕੇ ਹੀ ਅੱਜ ਸਵੇਰੇ ਮੁੰਡੇ ਨੇ ਘਾਹ ਸਾੜਨ ਵਾਲੀ ਸਪਰੇਅ ਪੀ ਲਈ। ਜਗਤਾਰ ਸਿੰਘ ਦੇ ਦੱਸਦੇ ਦੱਸਦੇ ਗਲਾ ਭਰ ਆਇਆ। ਬਹੁਤ ਮਾੜਾ ਹੋਇਆ। ਚੱਲ ਕੋਈ ਗੱਲ ਨਹੀਂ, ਹੌਸਲਾ ਰੱਖੋ, ਪਰਮਾਤਮਾ ਭਲੀ ਕਰੇਗਾ, ਥਾਣੇਦਾਰ ਨੇ ਕਿਹਾ। ਪੁਲਿਸ ਪੁੱਛ ਦੱਸ ਕਰਕੇ ਚਲੀ ਜਾਂਦੀ ਹੈ। ਥੋੜ੍ਹੀ ਦੇਰ ਬਾਅਦ ਹੋਰ ਰਿਸ਼ਤੇਦਾਰ ਵੀ ਹਸਪਤਾਲ ਮੁੰਡੇ ਦਾ ਪਤਾ ਲੈਣ ਪਹੁੰਚ ਜਾਂਦੇ ਹਨ। ਰਿਸ਼ਤੇਦਾਰਾਂ ਨਾਲ ਗੱਲਾਂ ਕਰਦਾ ਕਰਦਾ ਜਗਤਾਰ ਸਿੰਘ ਰੋਣ ਲੱਗ ਜਾਂਦਾ ਹੈ ਤੇ ਆਪਣੇ ਆਪ ਨੂੰ ਦਿਲਾਸਾ ਦਿੰਦਾ ਕਹਿੰਦਾ ਹੈ, ਵਾਹਿਗੁਰੂ ਮੇਰੇ ਪੁੱਤ ਦੀ ਜ਼ਿੰਦਗੀ ਬਖਸ਼ ਦੇਵੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਪੈਸੇ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਹਨ। ਮੈਂ ਸਮਝ ਲਵਾਂਗਾ ਕਿ ਮੈਂ ਪੱਚੀ ਤੀਹ ਲੱਖ ਲਗਾ ਕੇ ਇੱਕ ਧੀ ਵਿਆਹੀ ਏ। ਜਗਤਾਰ ਸਿੰਘ ਦੀ ਇਹ ਗੱਲ ਸੁਣ ਕੇ ਚਰਨਜੀਤ ਉਹਦੇ ਕੋਲ ਆਉਂਦੀ ਹੈ ਤੇ ਕਹਿੰਦੀ ਹੈ, ਜੇ ਪੱਚੀ ਤੀਹ ਲੱਖ ਲਾਉਣਾ ਹੀ ਸੀ ਤਾਂ ਉਸ ਨਿਆਣੇ ਨੂੰ ਹੀ ਨਾ ਮਾਰਦੇ, ਉਸੇ ਦਾ ਤਾਂ ਪਾਪ ਲੱਗਾ ਏ ਤੁਹਾਨੂੰ। ਜਿੰਨੇ ਤੁਸੀਂ ਆਈਲੈਟਸ ਵਾਲੀ ਨੂੰਹ ਤੇ ਲਾਏ ਆ, ਇਸ ਤੋਂ ਅੱਧੇ ਪੈਸੇ ਵੀ ਨਹੀਂ ਸੀ ਲੱਗਣੇ ਉਸ ਉੱਤੇ। ਜਗਤਾਰ ਸਿੰਘ ਸ਼ਰਮਿੰਦਾ ਹੋ ਜਾਂਦਾ ਹੈ ਤੇ ਆਪਣੇ ਅਤੀਤ ਵਿੱਚ ਚਲਾ ਜਾਂਦਾ ਹੈ। ਮੁੰਡੇ ਤੋਂ ਪਹਿਲਾਂ ਉਸਦੇ ਘਰ ਧੀ ਹੋਈ ਸੀ ਤੇ ਉਸਨੇ ਵਿਆਹ ਤੇ ਹੋਣ ਵਾਲੇ ਖਰਚੇ ਦਾ ਹਵਾਲਾ ਦਿੰਦੇ ਉਸ ਨੂੰ ਖਤਮ ਕਰ ਦਿੱਤਾ ਸੀ। ਜਗਤਾਰ ਸਿੰਘ ਦੇ ਪੱਲੇ ਹੁਣ ਪਛਤਾਵੇ ਤੋਂ ਬਿਨਾਂ ਹੋਰ ਕੁਝ ਨਹੀਂ ਸੀ। ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਰਮਨਦੀਪ ਕੌਰ ਸੰਧੂ ਵੱਲੋਂ ਲਿਖੀ ਗਈ ਸੀ। ਧੰਨਵਾਦ।